ਵੀਰ ਜੀ, ਤੁਹਾਡੀ ਦੁਕਾਨ ਤੇ ਅੱਗ ਲੱਗੀ ਨੇ। ਮੈਂ ਮਤਲਬ ਪੂਰਾ ਨਹੀਂ ਰੋਡ ਆਇਆ ਮੈਂ। ਆ ਗਿਆ। ਉਹਨੇ ਫਾਇਰ ਬ੍ਰਿਗੇਡ ਤੇ ਫੋਨ ਕਰ ਦਿੱਤਾ ਵੀਰ ਉਹਨਾਂ ਨੇ।
ਕਰਤਾ ਕਰਤਾ ਆ ਰਹੀ।
ਗੱਡੀ ਆ ਰਹੀ, ਫਾਇਰ ਬ੍ਰਿਗੇਡ ਦੀ ਆਈ, ਤੁਸੀਂ ਆਓ। ਆ ਰਹੇ, ਆ ਰਹੇ। ਕੀਤਾ ਫੋਨ ਆ ਰਹੇ।
ਚਲੋ, ਜੋ ਹੋਣਾ ਸੀ, ਮੇਰਾ ਨੁਕਸਾਨ ਤਾਂ ਬੇਸ਼ੱਕ ਹੋ ਗਿਆ, ਕਾਫੀ ਨੁਕਸਾਨ ਹੋ ਗਿਆ, ਉਹ ਤੇ ਬਰਦਾਸ਼ਤ ਹੋ ਜਾਂਦਾ, ਪਰ ਜਿਹੜਾ ਲੋਕਾਂ ਨੇ ਹੈਲਪ ਕੀਤੀ ਹੈ, ਮੈਂ ਉਹ ਜ਼ਿੰਦਗੀ ਭਰ ਵੀ ਉਹਨਾਂ ਦਾ ਸ਼ੁਕਰੀਆ ਕਰਦਾ ਰਹਾਂਗਾ। ਕਦੇ ਵੀ ਉਹਨਾਂ ਦਾ ਮੈਂ ਅਹਿਸਾਨ ਨਹੀਂ ਮੁਕਾ ਸਕਦਾ। ਖਾਸ ਕਰਕੇ ਜਿਸ ਮੇਰੇ ਵੀਰ ਨੇ ਫੋਨ ਕੀਤਾ ਫਾਇਰ ਬ੍ਰਿਗੇਡ ਦੀ ਗੱਡੀ ਵਾਲੇ ਨੇ, ਤੇ ਫਾਇਰ ਬ੍ਰਿਗੇਡ ਦੇ ਵੀਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ 20 ਮਿੰਟ ਦੇ ਅੰਦਰ ਅੰਦਰ ਫੋਨ ਜਾਣ ਤੋਂ ਇੱਥੇ ਪਹੁੰਚ ਗਏ। ਨਹੀਂ, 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 ਕੋਈ ਤਾਰਾਂ ਦੇਖੋ ਚੱਲਦੀਆਂ, ਸਾਰੀ ਤਾਰਾਂ ਜੁੜੀਆਂ ਨੇ ਤਾਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡੇ ਵੀਰ ਗੁਰਚਰਨ ਸਿੰਘ ਦੇ ਦੁਕਾਨ ਤੇ ਜੋ ਵੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜੀ ਕਿ ਉਹਨਾਂ ਦੇ ਦੁਕਾਨ ਤੇ ਅੱਗ ਦੀ ਘਟਨਾ ਨਾਲ ਸਾਰਾ ਉਹਨਾਂ ਦਾ ਸਮਾਨ ਜਿਹੜਾ ਹੈ ਉਹ ਸੜ ਕੇ ਖਾਕ ਹੋ ਗਿਆ ਤੇ ਕਾਫੀ ਨੁਕਸਾਨ ਹੈ ਵੀਰ ਦਾ। ਜਿੰਨਾ ਵੀ ਬਾਹਰ ਸਮਾਨ ਸੀ, ਚਾਰ ਪੰਜ ਗੱਡੀਆਂ ਮਾਲ ਸੀ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਤੋ ਉਹਨਾਂ ਸਾਰੇ ਵੀਰਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਅਸੀਂ ਆਪਣੇ ਵੀਰ ਨਾਲ ਕਿਸ ਤਰ੍ਹਾਂ ਖੜਾ ਹੋਣਾ ਹੈ, ਕਿਉਂਕਿ ਅਸੀਂ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਰੇ ਧੀਆਂ ਪੁੱਤਰ ਹਾਂ ਤੇ ਇਹ ਸਾਡਾ ਵੀਰ ਹੈ ਛੋਟਾ ਵੱਡਾ। ਤੇ ਸ਼ਾਮੀ 5 ਵਜੇ ਦਾ ਟਾਈਮ ਅਸੀਂ ਰੱਖਿਆ Simbal ਡਿਵੈਲਪਮੈਂਟ ਸੁਸਾਇਟੀ ਦੀ ਤਰਫੋਂ ਕਿ ਅਸੀਂ 5 ਵਜੇ Simbal ਸਕੂਲ ਵਿੱਚ ਸਾਰੇ ਪਤਵੰਤੇ ਸੱਜਣ, ਜਿਸ ਤਰ੍ਹਾਂ ਸਾਡੇ ਸਰਪੰਚ ਵੀਰ ਰਵਿੰਦਰ ਸਿੰਘ ਹਨ, ਵੀਰ ਸਾਡੇ ਸਰਪੰਚ ਰਾਜਿੰਦਰ ਸਿੰਘ ਹੋਰੀ ਹਨ ਤੇ ਹੋਰ ਵੀ ਜਿੰਨੇ ਪਤਵੰਤੇ ਸੱਜਣ ਹਨ, ਅਸੀਂ 5 ਵਜੇ ਸਕੂਲ ਵਿੱਚ ਇਕੱਠੇ ਹੋ ਕੇ ਆਪਾਂ ਸਲਾਹ ਕਰੀਏ ਕਿ ਆਪਾਂ ਆਪਣੇ ਵੀਰ ਨਾਲ, ਆਪਣੇ ਭਰਾ ਨਾਲ ਕਿਸ ਤਰ੍ਹਾਂ ਖੜੇ ਹੋਣਾ ਹੈ ਤੇ ਉਸ ਦਾ ਜਿੰਨਾ ਵੀ ਨੁਕਸਾਨ ਆ, ਅਸੀਂ ਉਸ ਤਰ੍ਹਾਂ ਉਸ ਨੂੰ ਕਿਸ ਤਰ੍ਹਾਂ ਰਿਕਵਰ ਕਰਨਾ ਦੁਬਾਰਾ। ਤੋ ਇਹ ਬੇਨਤੀਆਂ ਨੇ ਸਾਰੇ ਆਪਣੇ ਜਿੰਨੇ ਵੀ ਵੀਰ ਹਨ ਉਹਨਾਂ ਨੂੰ ਕਿ ਜਿੰਨੇ ਵੀ ਪਤਵੰਤੇ ਸੱਜਣ ਹਨ Simbal ਕੈਂਪ ਦੇ, ਸਾਰੇ ਮਿਲ ਕੇ ਇਸ ਵੀਰ ਦਾ ਨੁਕਸਾਨ ਜਿਹੜਾ ਉਹ ਆਪਾਂ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਸਾਰਾ ਨੁਕਸਾਨ ਹੋਇਆ ਤੁਹਾਡਾ ਇਹ ਜਿਹੜਾ ਸਾਰਾ ਮਾਲ?
ਨੁਕਸਾਨ ਬਹੁਤ ਹੋ ਗਿਆ। ਦੋ ਦੋ ਗੱਡੀਆਂ ਦਾ ਮਾਲ ਸੀ। ਗੱਡੀ ਵਾਲੇ ਨੂੰ ਫੋਨ ਕਰ ਰਿਹਾ ਸੀ ਮੈਂ ਰੋਜ਼, ਉਹਨਾਂ ਕੋਲ ਟਾਈਮ ਨਹੀਂ ਸੀ, ਲੇਬਰ ਛੁੱਟੀ ਤੇ ਸੀ। ਉਹਨਾਂ ਕਿਹਾ ਕੱਲ ਭੇਜਾਂਗੇ, ਪਰਸੋਂ ਭੇਜਾਂਗੇ, ਕਰਦੇ ਕਰਦੇ ਟਾਈਮ ਨਿਕਲ ਗਿਆ ਤੇ ਕੋਈ ਦੋ ਢਾਈ ਗੱਡੀ ਮਾਲ ਸੀ ਮੇਰੇ ਕੋਲ।
ਤੇ ਪਤਾ ਕਿਸ ਤਰ੍ਹਾਂ ਚੱਲਿਆ ਤੇ ਕੀ ਕਾਰਨ ਹੋਇਆ ਕੋਈ ਪਤਾ?
ਗੱਤਾ ਇੱਕ ਸਵੇਰੇ ਮੈਨੂੰ ਕੋਈ ਫੋਨ ਆਇਆ ਅਨਡਾਊਨ ਤੋਂ, ਕੋਈ ਜਾ ਰਹੇ ਸੀ ਵਿਚਾਰਾ, ਕੋਈ ਪਿਆਰਾ ਸੀ, ਦੋਸਤ ਯਾਰ ਹੀ ਹੋਣਾ ਮੇਰਾ, ਮੈਂ ਨਹੀਂ ਉਹਨੂੰ ਜਾਣਦਾ। ਉਹਨੇ ਫੋਨ ਕੀਤਾ, ਕਹਿੰਦਾ ਇਸ ਤਰ੍ਹਾਂ ਤੁਹਾਡੇ ਦੁਕਾਨ ਤੋਂ ਨਾ ਕਾਫੀ ਅੱਗ ਨਿਕਲ ਰਹੀ ਹੈ, ਤੇ ਮੈਂ ਫਾਇਰ ਬ੍ਰਿਗੇਡ ਵਾਲੇ ਨੂੰ ਫੋਨ ਕਰ ਦਿੱਤਾ। ਇੰਨਾ ਚਿਰ ਮੈਂ ਆਂਦਾ ਤੇ ਅੱਗੇ ਅੱਗ ਬਹੁਤ ਜ਼ਿਆਦਾ ਭੜਕ ਰਹੀ ਸੀ।
ਤੇ ਟੋਟਲੀ ਸਾਰਾ ਕੁਝ ਹੀ ਸੜ ਗਿਆ ਸੀ ਬਾਹਰ।
ਕਿੰਨੇ ਵਜੇ ਪਤਾ ਚੱਲਿਆ ਤੁਹਾਨੂੰ?
ਮੈਨੂੰ ਕੋਈ 7 ਵਜੇ ਪਤਾ ਲੱਗਾ। ਹਾਂਜੀ ਹਾਂਜੀ, ਇਹ ਕੋਈ ਅਪਰੋਕਸੀਮੇਟਲੀ 5 ਵਜੇ ਤੋਂ ਬਾਅਦ ਹੀ ਲੱਗੀ ਹੈ।
ਸਵੇਰੇ 7 ਵਜੇ। ਤੇ ਅੱਗ ਕਿੰਨੇ ਕੁ ਵਜੇ ਦੀ ਲੱਗੀ ਦੀ, ਕੋਈ ਪਤਾ ਲੱਗਿਆ? ਕੋਈ ਕਾਰਨ ਨਹੀਂ ਪਤਾ ਚੱਲਿਆ ਕਿ ਕਿਸ ਤਰ੍ਹਾਂ ਕੀ?
ਕਾਰਨ ਨਹੀਂ ਪਤਾ ਲੱਗਾ, ਕਾਰਨ ਨਹੀਂ ਪਤਾ,
ਕਿਉਂਕਿ ਕੋਈ ਇੱਥੇ ਬਿਜਲੀ ਦੀ ਤਾਰ ਵਗੈਰਾ ਤੇ ਕੁਝ ਲੱਗਦੀ ਨਹੀਂ ਪਈ, ਕੋਈ ਐਸਾ ਕੋਈ ਕਾਰਨ ਨਹੀਂ ਪਤਾ ਚੱਲ ਰਿਹਾ।
ਨਹੀਂ ਨਹੀਂ ਨਹੀਂ, ਕੋਈ ਕਾਰਨ ਨਹੀਂ ਪਤਾ ਲੱਗਿਆ, ਕਾਰਨ ਨਹੀਂ ਪਤਾ ਲੱਗਾ। ਟੋਟਲ ਸਾਰਾ ਸਮਾਨ ਨੁਕਸਾਨ ਹੋ ਗਿਆ।
ਸਾਰੇ।
ਹਾਂ, ਬਾਹਰ ਹੀ ਸੀ ਸਾਰਾ ਹੀ, ਸਾਰਾ ਹੀ ਨੁਕਸਾਨ ਹੋ ਗਿਆ। ਕੋਈ ਦੋ ਗੱਡੀਆਂ ਗੱਤੇ ਦੇ ਸਨ ਤੇ ਦੋ ਗੱਡੀਆਂ ਪਲਾਸਟਿਕ ਦੀਆਂ ਸਨ, ਚਾਰ ਗੱਡੀਆਂ ਸਮਾਨ ਸੀ। ਕਾਪੀ ਕਿਤਾਬ ਸੀ, ਕੋਈ 1 ਟਨ ਕਾਪੀ ਕਿਤਾਬ ਸੀ। ਕੰਡਾ ਸੀ ਮੇਰਾ ਕੋਈ ਤੇ 7 ਟਨ ਦਾ, 7 ਕੁਇੰਟਲ ਦਾ, ਉਹਦਾ ਵੀ ਮੈਂ ਕਿਹਾ ਕੋਈ 32-33 ਹਜ਼ਾਰ ਦਾ ਖਾਲੀ ਕੰਡਾ ਹੀ ਸੀ।
ਅੱਛਾ, ਉਹ ਵੀ ਸਾਰਾ ਖਰਾਬ।
ਉਹ ਟੋਟਲੀ ਡੈਡ, ਸੈੱਲ ਡੈਡ ਹੋ ਜਾਏ ਫਿਰ ਸਾਰੇ ਡੈਡ ਹੋ ਜਾਂਦਾ। ਚਲੋ ਜੋ ਹੋਣਾ ਸੀ ਉਹਦੇ ਭਾਣੇ ਵਿੱਚ ਹੀ ਹੈ। ਚਲੋ ਜੋ ਹੋਣਾ ਸੀ, ਮੇਰਾ ਨੁਕਸਾਨ ਤਾਂ ਬੇਸ਼ੱਕ ਹੋ ਗਿਆ, ਕਾਫੀ ਨੁਕਸਾਨ ਹੋ ਗਿਆ, ਉਹ ਤੇ ਬਰਦਾਸ਼ਤ ਹੋ ਜਾਂਦਾ, ਪਰ ਜਿਹੜਾ ਲੋਕਾਂ ਨੇ ਹੈਲਪ ਕੀਤੀ ਹੈ, ਮੈਂ ਉਹ ਜ਼ਿੰਦਗੀ ਭਰ ਵੀ ਉਹਨਾਂ ਦਾ ਸ਼ੁਕਰੀਆ ਕਰਦਾ ਰਹਾਂਗਾ। ਕਦੇ ਵੀ ਉਹਨਾਂ ਦਾ ਮੈਂ ਅਹਿਸਾਨ ਨਹੀਂ ਮੁਕਾ ਸਕਦਾ। ਖਾਸ ਕਰਕੇ ਜਿਸ ਮੇਰੇ ਵੀਰ ਨੇ ਫੋਨ ਕੀਤਾ ਫਾਇਰ ਬ੍ਰਿਗੇਡ ਦੀ ਗੱਡੀ ਵਾਲੇ ਨੇ, ਤੇ ਫਾਇਰ ਬ੍ਰਿਗੇਡ ਦੇ ਵੀਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ 20 ਮਿੰਟ ਦੇ ਅੰਦਰ ਅੰਦਰ ਫੋਨ ਜਾਣ ਤੋਂ ਇੱਥੇ ਪਹੁੰਚ ਗਏ। ਆਂਦੇ ਉਹਨਾਂ ਨੇ ਬੜੇ ਦਿਲਚਸਪੀ ਨਾਲ, ਘੱਟ ਤੋਂ ਘੱਟ ਮੈਂ ਕਿਹਾ 2.5-3 ਘੰਟੇ ਸਾਡੇ ਕੋਲ ਰਹੇ। ਉਹਨਾਂ ਨੇ ਸਾਡਾ ਮੇਰੀ ਅੰਦਰ ਵਾਲਾ ਜਿਹੜਾ ਸਮਾਨ ਬਚਾਇਆ ਉਹਨਾਂ ਨੇ ਬੜਾ, ਜਿਹੜੇ ਦੁਕਾਨ ਦੇ ਅੰਦਰ ਅੱਗ ਨਹੀਂ ਗਈ, ਉਹਨਾਂ ਨੇ ਬਹੁਤ ਜ਼ੋਰ ਲਾਇਆ, ਅੱਗ ਬੁਝਾਈ, ਤੇ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਤੇ ਜਿਹੜੇ ਮੇਰੇ ਇੱਥੋਂ ਦੇ ਆਂਢੀ ਗੁਆਂਢੀ ਦੋਸਤ ਯਾਰ, ਉਹਨਾਂ ਨੇ ਵੀ ਨਾਲ ਹੋ ਕੇ ਆਪਣੀ ਤਰਫ ਹੈਲਪ ਕੀਤੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੋ ਹੋਣਾ ਸੀ ਉਹ ਤੇ ਉਹਦੇ ਭਾਣੇ 'ਚ ਹੋ ਗਿਆ, ਪਰ ਮੈਂ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਹੈਲਪ ਕੀਤੀ ਉਹਨਾਂ ਦਾ ਮੇਰੇ ਵਾਸਤੇ ਇੱਕ ਬੜਾ ਵੱਡਾ ਅਹਿਸਾਨ ਹੈ। ਬਹੁਤ ਬਹੁਤ ਫਾਇਰ ਬ੍ਰਿਗੇਡ ਵਾਲੇ ਵੀਰਾਂ ਦਾ ਮੈਂ ਕਹਾਂਗਾ ਕਿ ਉਹਨਾਂ ਨੂੰ ਮੈਂ ਜਿੰਨਾ ਵੀ ਹੋ ਸਕਦਾ ਉਹਨਾਂ ਦੀ ਮੈਂ ਉਸਤਤੀ ਕਰਾਂਗਾ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਇੰਨਾ ਅੱਛੇ ਤਰੀਕੇ ਨਾਲ।
ਧੰਨਵਾਦ।
ਤੇ ਮੈਂ ਉਹਨਾਂ ਨੂੰ ਚਾਹ ਪਾਣੀ ਵੀ ਪੁੱਛੀ, ਉਹਨਾਂ ਕਿਹਾ ਚਾਹ ਪਾਣੀ ਸਾਡਾ ਫਰਜ਼ ਹੈ ਕਿ ਤੁਹਾਡੀ ਅੱਗ ਬੁਝਾਉਣੀ। ਅੱਗ ਬੁਝਾਉਣ ਤੋਂ ਬਾਅਦ ਵੀ ਖੜੇ ਰਹੇ ਕਿ ਜਿਸਲੇ ਤੱਕ ਧੂੰਆਂ ਬਿਲਕੁਲ ਬੰਦ ਨਾ ਹੋ ਜਾਏ, ਕਿਉਂਕਿ ਬਾਅਦ ਵਿੱਚ ਅੱਗ ਭੜਕ ਸਕਦੀ ਹੈ, ਗੱਤਾ ਪਲਾਸਟਿਕ ਹੈ। ਉਹਨਾਂ ਨੇ ਫਿਰ ਸਾਡਾ ਕਿਹਾ ਕਿ ਅੱਗ ਟੋਟਲ ਬੁਝਾ ਕੇ ਜਾਵਾਂਗੇ। ਉਹ ਸਾਡੇ ਕੋਲ ਤਕਰੀਬਨ ਮੇਰੇ ਖਿਆਲ 'ਚ 3 ਘੰਟੇ ਸਾਡੇ ਕੋਲ ਇੱਥੇ ਰਹੇ ਤੇ ਉਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ। ਜਿੱਥੇ ਬਾਕੀਆਂ ਦਾ, ਇਹ ਡਿਪਾਰਟਮੈਂਟ ਵਾਲੇ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।